ਔਰ ਰੱਬ ਦਾ ਵਾਸਤਾ ਉਹ ਤੁਹਾਨੂੰ ਕਾਰ ਸੇਵਾ ਵਾਲਿਓ ਜਿਹੜੀ ਜੜ ਤੁਸੀਂ ਪਟ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਹੋ ਇਹ ਥੜਾ ਸੀਗਾ ਉਸ ਵੇਲੇ ਦਾ ਛੇਵੇਂ ਪਾਸ਼ਾਹੀ ਦਾ ਥੜਾ ਥੜਾ ਟਾ ਕੇ ਉੱਤੇ ਤੁਸੀਂ ਇਮਾਰਤ ਸਾਰਦੇ ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਕੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰ ਸੇਵਾ ਦਾ ਨਾਂ ਦਿਓ ਬਾਈ ਸਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ ਸਡੀਆਂ ਪ੍ਰਾਤਨ ਜਿੰਨੀਆਂ ਵਿਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ ਇਤਿਹਾਸ ਨੂੰ ਖਤਮ ਕਰੀ ਜਾਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜਿਆ ਆ ਯਾਲੀ ਕਲਾ ਜਿਲ੍ਹਾ ਲੁਧਿਆਣਾ ਇਤਿਹਾਸਕ ਨਗਰ ਆ ਤੇ ਇਤਿਹਾਸ ਨਾਲ ਬੜਾ ਗੂੜਾ ਸਬੰਧ ਆ ਛੇਵੇਂ ਪਾਤਸ਼ਾਹੀ ਆ ਜਗ੍ਹਾ ਤੇ ਆਏ ਸੀ ਕਿ ਇੱਥੇ ਉਹਨਾਂ ਨੇ ਆਪਣੇ ਦੋ ਘੋੜੇ ਜਿੰਨਾ ਦਲਵਾਗ ਤੇ ਗਲਵਾਗ ਸੀ ਆ ਇਸ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਪਿੱਪਲ ਖੜੇ ਅੰਦਰ ਇਹ ਪਿੰਡ ਨਗਰ ਚੋਂ ਪਤਾ ਲੱਗਾ ਕਿ ਇੱਥੇ ਕਿल्ले ਗੱਡ ਕੇ ਘੋੜੇ ਬੰਨੇਗੇ ਜਿਹੜੇ ਕਿल्ले ਉਦੋਂ ਬਾਅਦ ਇਹ ਰਸਤ ਬਣ ਕੇ ਬੜਾ ਇਤਿਹਾਸ ਨਾਲ ਗੁੜਾ ਦਾ ਸਬੰਧ ਆ ਉਹ ਰੱਬ ਦਾ ਵਾਸਤਾ ਉਹ ਸਾਨੂੰ ਕਾਰ ਸੇਵਾ ਵਾਲਿਓ ਜਿਹੜੀ ਜੜ ਤੁਸੀਂ ਪੱਟ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਆ ਵਈ ਥੜਾ ਸਿਗਾ ਉਸ ਵੇਲੇ ਦਾ ਛੇਵੇਂ ਪਾਤਸ਼ਾਹੀ ਦਾ ਥੜਾ ਥੜਾ ਟਾ ਕੇ ਉੱਤੇ ਤੁਸੀਂ ਇਮਾਰਤ ਸਾਰਦੇ ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਕੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰ ਸੇਵਾ ਦਾ ਨਾਂ ਦਿਓ ਬਾਈ ਸਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ ਸਡੀਆਂ ਪ੍ਰਾਤਨ ਜਿੰਨੀਆਂ ਵਿਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ ਇਤਿਹਾਸ ਨੂੰ ਖਤਮ ਕਰੀ ਜਾਂਦੇ ਆ ਮੈਂ ਕਿੰਨੇ ਚਿਰ ਦਾ ਇਹ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜੀ ਦਰ ਪੀੜੀ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਬਦਲਾ ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਮਾਰਤਾਂ ਹੁੰਦੀਆਂ ਨੇ ਵਿਰਾਸਤਾਂ ਹੁੰਦੀਆਂ ਨੇ ਕਿਤਾਬਾਂ 'ਚੋਂ ਬਦਲੀ ਜਾਂਦੇ ਆ ਨਿਸ਼ਾਨੀਆਂ ਧਾਤੀਆਂ ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਸੜਾ ਇਤਿਹਾਸ ਆ ਇੱਥੇ ਗੁਰੂਆਂ ਨੇ ਘੋੜੇ ਬੰਨੇ ਇੱਥੇ ਗੁਰੂ ਠਹਿਰੇ ਇੱਥੇ ਗੁਰੂਆਂ ਨੇ ਜੰਗਾਂ ਲੜੀਆਂ ਇੱਥੇ ਖੂਨ ਡਲਿਆ ਕਿਹੜੀਆਂ ਸਾਡੀਆਂ ਆਉਣ ਵਾਲਿਆਂ ਨਾਲ ਇਹ ਗੱਲ ਤੇ ਯਕੀਨ ਕਰਨੀਆਂ ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ ਗੁਰੂ ਤੇਗ ਬਹਾਦਰ ਵਰਗ ਦੇ ਉੱਤੇਰੇ ਲਿਖਿਆ ਪਿਆ ਡਾਕੂ ਲਿਖਿਆ ਪਿਆ ਗੁਰੂ ਹਰਗੋਬਿੰਦ ਪਾਸ਼ਾ ਬਾਰੇ ਲਿਖਿਆ ਪਿਆ ਕਿ ਉਹਨਾਂ ਦਾ ਦਿਮਾਗੀ ਸੰਤੁਲਨ ਵਿਗੜਿਆ ਸੀ ਇੱਕ ਇਤਿਹਾਸਤਾਵਾਂ ਦੇ ਵਿੱਚ ਲਿਖੀ ਜਾਂਦਾ ਬਲਦੇਸ ਨੂੰ ਸਿਰਸੇ ਨੇ ਬੜੇ ਚਿਰ ਦਾ ਮੁੱਦਾ ਠਹਿਰਾ ਸੀ ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ ਨਹੀਂ ਸੁਣਵਾਈ ਹੋਈ ਤੋ ਭਾਈ ਇਹ ਗੱਲ ਨੂੰ ਗੌਰ ਕਰੋ ਤੁਹਾਡੇ ਪਿੰਡਾਂ 'ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧ ਪਈ ਆ ਉਹਨੂੰ ਮਟਾਉਣ ਨਾ ਦਿਓ ਭਾਈ ਪਿੰਡ ਵਾਲੋ ਬੇਨਤੀ ਆ ਮੈਂ ਤਾਂ ਨਵੀਂ ਜਲ ਮੈਨੂੰ ਤਾਂ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਵਿੱਚ ਆ ਇਹ ਕਹਿੰਦੇ ਜੀ ਕਾਰ ਸੇਵਾ ਵਾਲੇ ਜਾਂਦੇ ਆ ਬਾਬਾ ਜੀ ਸ਼ਰਮਨੀ ਕਮੇਟੀ ਨੂੰ 20 20 30 ਲੱਖ ਰੁਪਏ 40 40 ਲੱਖ ਰੁਪਏ ਦੇ ਦਿੰਦੇ ਵੀ ਸਾਨੂੰ ਪਿੰਡ 'ਚੋਂ ਉੱਠਣ ਨਾ ਦਿਓ ਅਸੀਂ ਉੱਥੇ ਹੀ ਬੈਠ ਰਹੇ ਹੁਣ ਐਸਿਆਲੀ ਕਲਾਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਉਹਨੂੰ ਪੂਰੀ ਹੋਈ ਨੂੰ ਅੱਜ 7 ਸਾਲ ਹੋ ਗਏ 17 ਚ ਪੂਰੀ ਹੋ ਗਈ ਸੀ ਜਾਨ ਨੂੰ ਤਿਆਰ ਨਹੀਂ ਇੱਥੇ ਡੇਲੇ ਲਾ ਕੇ ਬਹਿ ਗਏ ਕਾਰਨ ਕੀ ਵੀ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚਲਦੀ ਹੈ 5 ਲੱਖ 2 ਲੱਖ 10 ਲੱਖ ਕਰ ਸੇਵਾ ਕੋ ਪਿੰਡ ਕਰ ਜਾਂਦਾ ਉਹਨਾਂ ਦੀ ਕਮਾਈ ਦਾ ਸਾਧਨ ਬਣਾ ਵਾ ਉਹ ਥੋੜੇ ਮੋਟੇ ਗਾਹਾਂ ਉਹਨਾਂ ਨੂੰ ਦੇ ਜਾਂਦੇ ਐ ਤੇ ਇਹ ਸਾਡੀ ਜਮਾ ਜੜ ਪੱਟੀ ਜਾਂਦੀ ਸੋ ਰੱਬ ਦਾ ਵਾਸਤਾ ਲੋਕੋ ਸਮਝੋ ਗੱਲ ਨੂੰ ਪਸਤਾਓਗੇ ਦੁਨੀਆ ਕੋਲੇ ਅਸੀਂ ਕਲਪ ਦੇ ਮਰ ਕੇ 5 5000 ਸਾਲ 10 10000 ਸਾਲ ਪੁਰਾਣਾ ਇਤਿਹਾਸ ਸਾਹਮਣੇ ਆ ਪਿਆ ਔਰ ਹਿਸਟਰੀ ਕੀ ਲਖੇ ਤੁਸੀਂ ਇੰਗਲੈਂਡ ਚਲੇ ਜਾਓ ਇੰਗਲੈਂਡ ਚ ਵਿਲੀਅਮ ਸ਼ੈਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ ਉਹ ਵਾਲੀ ਜਗ੍ਹਾ ਵੀ ਉਹਨਾਂ ਨੇ ਸੰਭੀ ਹੋਈ ਹੈ ਕਿ ਉਹ ਧਾਰਮਿਕ ਨਹੀਂ ਸੀ ਬੰਦਾ ਨਾਟਕ ਲਿਖਦਾ ਸੀ ਪਲੇ ਕਰਦਾ ਸੀ ਉਹਦੀ ਜਗ੍ਹਾ ਵੇਖ ਲਓ ਜਾ ਕੇ ਉਹਨਾਂ ਨੇ ਸੰਭੀ ਹੋਈ ਹੈ ਤੇ ਸਾਡੇ ਵੇਖੋ ਇੱਥੇ ਉਹਦਾ ਮਤਲਬ ਕਹਣਾ ਇਹ ਨਹੀਂ ਅੰਨੇ ਥੱਲੇ ਫਸੜਾਤਾ ਹੈ ਫਰਸ਼ ਲਾਤਾ ਥੱਲੇ ਇਹਨੂੰ ਸਾਬ ਨਹੀਂ ਆ ਰਿਹਾਗਾ ਉਹ ਪਰਲਾ ਪਾਸਾ ਵੇਖੋ ਸੁੱਕਿਆ ਪਿਆਦਰ ਉਹ ਪਰਲਾ ਆ ਹੋਇਆ ਪਿਆ ਹੁਣ ਆ ਅਦਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ ਇੱਥੇ origianally ਥੜਾ ਸੀ ਇੱਥੇ ਥੜਾ ਸੀ ਜਿਹਦੇ ਉੱਤੇ ਛੇਵੀਂ ਪਾਤਸ਼ਾਹੀ ਬੈਠੇ ਸੀਗੇ ਛੇਵੀਂ ਪਾਤਸ਼ਾਹੀ ਨੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ ਲੋਕਾਂ ਨਾਲ ਸਾਂਝ ਪਾਈ ਸੀ ਗੱਲਾਂ ਦੀ ਓਏ ਇਹੀ ਤਾਂ ਹਿਸਟਰੀ ਹੈ ਸਾਡੇ ਲਈ ਐਵੇਂ ਹੀ ਉਸ ਥੜੇ ਦੀ ਜ਼ਿਆਦਾ ਔਰ ਥੜਾ ਛੱਡ ਯਾਰ ਇੱਥੇ ਤਾਂ ਆਪਣੇ ਨਾਲ ਛੋਟੇ ਸਾਹਿਬ ਜੀ ਦੀਆਂ ਵਾਲੀ ਦੀਵਾਰ ਦਾ ਕੀ ਆਲ ਕੀਤਾ ਹਾਂ ਹਾਂ ਜਿੰਨੀਆਂ ਇੱਕ ਪਾਕਿਸਤਾਨ ਤੋਂ ਗੇਰਾਂ ਫੋਨ ਆਇਆ ਸੀ ਉੱਥੇ ਵੀ ਕੋਈ ਐ ਹਿਸਟੋਰੀਕਲ ਜਗ੍ਹਾ ਜੀ ਸਾਡੇ ਗੁਰੂਆਂ ਨਾਲ ਜੁੜੀ ਹੋਈ ਉੱਥੇ ਵੀ ਕਾਰਸੇ ਵਾਲੇ ਪਹੁੰਚ ਗਏ ਮਰਾ ਆਲਦਾ ਦੇਸ਼ ਨਹੀਂ ਦੂਜੇ ਦੇਸ਼ਾਂ ਜੀ ਇਹਨਾਂ ਨੇ ਮਤਾਰ ਲਿਆ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ ਉਹ ਮਲੀਆ ਮੈਂਡ ਕਰ ਦੇਣਾ ਤੁਸੀਂ ਜੋ ਕਰਨਾ ਹੈ ਕਰੋ ਹੋਰ ਪਾਸੇ ਕਰ ਲਓ ਹਿਸਟੋਰੀਕਲ ਜਗ੍ਹਾ ਤਾਂ ਬਖਸ਼ ਦਿਓ ਯਾਰ ਹਿਸਟੋਰੀਕਲ ਜਗ੍ਹਾ ਸੀ ਉਹ ਵੇਖਣੀ ਚਾਹੁੰਦੇ ਆ ਜਿਹੜੀ ਉਹ ਸੀ ਅੱਜ ਦੁਨੀਆ ਚੋਂ ਜਾਂਦੇ ਲੋਕ ਸ਼ੈਕਸਪੀਅਰ ਦਾ ਘਰ ਵੇਖਣ ਮੈਂ ਵੀ ਵੇਖ ਕੇ ਆਇਆ ਹੁਣ ਮੈਨੂੰ ਦੱਸੋ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸਮੇਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ ਉਹ ਆnde ਜੀ ਇੱਥੇ ਇਦਰਾਸਤ ਬਣ ਗਏ ਤੇ ਬੈਠੇ ਕਿੱਥੇ ਸੀ ਉਹ ਆnde ਜੀ ਇੱਥੇ ਉਹ ਥੜਾ ਹੈ ਨਹੀਂ ਉਹ ਥੜਾ ਰਗ ਰਹਾ ਸੀ ਸੰਗਮਲ ਮਰ ਚੜਤਾ ਸੰਗਮਲ ਮਰਾਂ ਦਾ ਇਤਿਹਾਸ ਨਹੀਂ ਬੋਲਦਾ ਹੁੰਦਾ ਇਤਿਹਾਸ ਬੋਲਦਾ ਕੁੱਲੀਆਂ ਚ ਉਹ ਜਦੋਂ ਸੀ ਮਾਰਬਲ ਵੇਖਣੇ ਅਸੀਂ ਤਾਂ ਖੜਾ ਵੇਖਣਾ ਕਿ ਦੇਖੋ ਆਪਾਂ ਅੱਜ ਵੀ ਆਪਦੇ ਪੁਰਾਣੇ ਘਰ ਲੋਕ ਨਾ ਫਿਲਮਾਂ ਜਾਂਦੇ ਪੁਰਾਣਾ ਪੰਜਾਬ ਵੇਖਣਾ ਚਾਹੁੰਦੇ ਕਿ ਅਸੀਂ ਯਾਰ ਉਹ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ ਹਮੇਸ਼ਾ ਵੀਡੀਓ ਪੈਂਦੇ ਨੇ ਇਹ ਉਹਨਾਂ ਦੀ ਚੱਪਾ ਲੈ ਆ ਉਹਨਾਂ ਦੇ ਜੁੱਤਾ ਪਾਇਆ ਸੀ ਆ ਉਹਨਾਂ ਦਾ ਚੋਗਾ ਆ ਉਹਨਾਂ ਦੇ ਹਥਿਆਰ ਨੇ ਤਾਂ ਉਹ ਜਿੱਥੇ ਬੈਠੇ ਸੀ ਬਰਾਜੇ ਸੀ ਅਸੀਂ ਉਹ ਚੀਜ਼ ਨਹੀਂ ਵੇਖਾਂਗੇ ਆਪਾਂ ਅੱਜ ਗੁਰੂ ਘਰ ਆਏ ਆ ਪਰ ਮੱਥਾ ਟੇਕਿਆ ਜੀ ਐਸਿੰ ਉਹ ਥੜਾ ਅੱਜ ਦੇਖਦੇ ਆ ਕਿ ਸਾਡੇ ਜਜ਼ਬਾਤ ਉਹ ਉਸ ਸਮੇਂ ਨਾਲ ਜੁੜਨੇ ਸੀ ਉੱਥੇ ਨਾ ਪੱਤਰ ਸਾਹਿਬ ਗੁਰਦੁਆਰਾ ਆਇਆ ਲਦਾਖ ਅਸੀਂ ਗਏ ਉੱਥੇ ਪੱਤਰ ਸਾਹਿਬ ਗੁਰਦੁਆਰੇ ਚੋਂ ਆਉਂਦੇ ਨਾ ਜੀ ਇੱਕ ਤੇ ਪਹਿਲੀ ਬਾਤਸ਼ਾਹੀ ਬੈਠੇ ਸੀ ਮੈਨੂੰ ਬਲੀਵ ਕਰੀ ਲੱਗੇ ਮੈਂ ਉੱਥੇ ਫਿਲਮ ਸ਼ੁਰੂ ਕਰਨੀ ਸੀ ਤੇ ਅਰਦਾਸ ਕਰਾਈ ਸੀ ਮੇਰੇ ਅੱਖਾਂ ਚੋਂ ਪਾਣੀ ਵਹਿਣ ਲੱਗੇ ਮੈਂ ਉੱਥੇ ਜਦੋਂ ਬੈਠਾ ਨਾ ਪੱਤਰ ਜੀ ਨਮਦਰਵਾਣੇ ਨਹੀਂ ਇੱਥੇ ਬੈਠੇ ਸੀ ਮਤਲਬ ਅੱਖਾਂ ਚੋਂ ਪਾਣੀ ਆ ਗਿਆ ਬਿਲਕੁਲ ਉਸ ਉਹ ਸਮੇਂ ਨਾਲ ਜਾਜ ਰੁੜਦਾ ਹੁੰਦਾ ਜਿਹੜੀ ਤੇ ਥੜਾ ਹੁੰਦਾ ਆਪਾਂ ਇੰ ਇਵੇਂ ਬਹਿਣਾ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ ਉਹ ਇਹ ਜਿਹੜਾ ਆ ਦਰਖਤ ਬਣ ਗਏ ਕਿਲੇ ਇਹਨਾਂ ਨੂੰ ਮਾਰਨ ਵਾਸਤੇ ਆਪੇ ਪਾਸੇ ਸਾਰਿਆ ਜਾਣਾ ਛੱਡਣਾ ਨਹੀਂ ਕੋਸੋ ਕਾ ਕਾ ਰੌਣਕ ਰਹੀ ਹੈ ਬਲਕਿ ਤੁਸੀਂ ਦਾ ਗਏ ਹੁ ਮੈਨੂੰ ਸੁਣਿਆ ਜਾਂ ਕਹਿੰਦੇ ਇੰਗਲੈਂਡ ਦੇ ਵਿੱਚ 2 2000 ਸਾਲ ਪੁਰਾਣੇ ਦਰਖਤਾਂ ਲਿਖ ਕੇ ਲਾਈ ਬੈਠੇ ਆ ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੁ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੈਂਡਮ ਕਰਾਉਂਦੇ ਰਹਿੰਦੇ ਆ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ ਉਹਨਾਂ ਦੀ ਰਾਜਧਾਨੀ ਦੁਨੀਆ 'ਚ ਉੱਥੇ ਸ਼ੂਟਿੰਗ ਕਰਨ ਆਉਂਦੇ ਸਭ ਤੋਂ ਪੁਰਾਣੇ ਘਰ ਕਿਲੇ ਸਭ ਉਹਵੇਂ ਸੰਭੇ ਹੋਇਆ ਔਰ ਜੁਰਮਾਨਾ ਬਿਨਾਂ ਪਰਮਿਸ਼ਨ ਤੋਂ ਤੁਸੀਂ ਇਹ ਕਿਟਣੀਆਂ ਹਟਾ ਸਕਦੇ ਪੂਰੇ ਸ਼ਹਿਰ ਦੇ ਉਰੇ ਸ਼ਹਿਰ ਦੀ ਇਹ ਉਹਨਾਂ ਦੀ ਖਾਸੀਅਤ ਹੈ ਇਹ ਪਰਵਾਹੀ ਕੋਈ ਨਹੀਂ ਮੰਨਦੇ ਜੋ ਮਰਜੀ ਦੱਬੀ ਤੁਰੇ ਪੂਰੇ ਯੂਰਪ ਚ ਚਲੇ ਜਾਓ ਪੂਰਾ ਯੂਰਪ ਆਏ ਉਹ ਆਂਦੀਆਂ ਪੁਰਾਣੀਆਂ ਚੀਜ਼ਾਂ ਉਹ ਇਹ ਰੱਖਦੇ ਔਰ ਅਸੀਂ ਮਾਰਬਲ ਚੜਾਈ ਜਾਂਦੇ ਓਏ ਉਹ ਤਾਂ ਰੱਖ ਲੋ ਜੋ オリジナル ਹੈ ਖੱਬੇ ਸਜੇ ਚੜਾ ਲਓ ਅਸੀਂ ਨਹੀਂ ਰੋਕਦੇ ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ ਇਹ ਸਾਡੀ عقیدہ ਹੈ ਸਾਡਾ ਉੱਥੇ ਸ਼ਰਧਾ ਹੈ ਸਾਡੀ ਬੇਨਤੀ ਲੋਕਾਂ ਨੂੰ ਵੀ ਕਾਰ ਸੇਵਾ ਨੂੰ ਵੀ ਤਸੀਂ ਸ਼ਰਮਣੀ ਕਮੇਟੀ ਨੂੰ ਵੀ ਉੱਥੋਂ ਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਉੱਥੋਂ ਹੁਕਮਨਾਮਾ ਜਾਰੀ ਕਰਦੇ ਵੀ ਕੋਈ ਪ੍ਰਾਥਮਿਕ ਇਮਾਰਤ ਕੋਈ ਬਲਾਸਟ ਕੋਈ ਦਰਾਸਤ ਕੋਈ ਚੀਜ਼ ਪੱਤੀ ਨਹੀਂ ਜਾਊ ਕੋਈ ਬਦਲੀ ਨਹੀਂ ਜਾਊਗੀ ਜਿਉਂ ਦਾ ਤਿਉਂ ਰੱਖਿਆ ਜਾਊਗਾ ਇਹ ਲੋਕੋ ਤੁਹਾਨੂੰ ਕੌਮ ਨੂੰ ਬੇਨਤੀ ਹੈ ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ ਕੈਨੇਡਾ 'ਚ ਨਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਜਦੋਂ ਉਹਨਾਂ ਨੂੰ ਪਹਿਲਾਂ ਵੈਨਕੂਵਰ 'ਚ ਸੀਗਾ ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿੱਥੋਂ ਗਦਰ ਲਹਿਰ ਵੀ ਸ਼ੁਰੂ ਹੋਈ ਸੀ ਉਲਟਾਤਾ ਆਪਣਿਆਂ ਨਹੀਂ ਅੱਛਾ ਤੇ ਗੋਰਿਆਂ ਨੂੰ ਪਤਾ ਲੱਗ ਗਿਆ ਉਦੋਂ ਬਾਅਦ ਜਿਹੜਾ ਸੈਕਿੰਡ ਨੰਬਰ ਤੇ ਸੀ ਐਫ4 ਗੁਰਦੁਆਰਾ ਸਾਹਿਬ ਹੈ ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ ਆਂਦੇ ਹੱਥ ਨਹੀਂ ਲਾਉਂਦੇ ਆ ਉਹ ਲੈ ਕੇ ਆਏ ਹਾਂ ਬਾਜੀ ਇਹਨਾਂ ਨੇ ਇਹ ਵੀ ਨਹੀਂ ਛੱਡਣਾ ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ ਸਸੀ ਪੁਰਾਣਾ ਢਾਗਿਓ ਨਵੇਂ ਚ ਸਾਡਾ ਨਹੀਂ ਬਾਈ ਆਹਾ ਨਹੀਂ ਆਪਣਾ ਬਾਈ ਅਜੇ ਅਰਗੇ ਗਏ ਸੀਗੇ ਅਨੰਦਪੁਰ ਸਾਹਿਬ ਹਾਂ ਹਾਂ ਉੱਥੇ ਜਾ ਕੇ ਆਏ ਆ ਉਹ ਏਡੀਆਂ ਏਡੀਆਂ ਚੌੜੀਆਂ ਕੰਧਾਂ ਉਹਨੂੰ ਲੱਗੇ ਪਏ ਢਾਹੁਣ ਜਿਹਨੇ ਪ੍ਰਾਣੀਆਂ 4 4 500 500 ਸਾਲ ਪ੍ਰਾਣੀਆਂ ਸਾਡੇ ਨਾਲ ਕੁਝ ਸਾਲਾਂ ਦੇ ਬਾਅਦ ਖਤਮ ਹੋ ਜਾਣਾ ਹੈ ਸਾਡੇ ਨਹੀਂ ਆ ਰਿਹਾ ਜੀ ਆ ਰਿਹਾਗਾ ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ ਕਿਹੜੇ ਦਰਖਤ ਬਣ ਕਿੱਥੇ ਕੋਲੇ ਬੰਨੇ ਸੀ ਕਿਹੜੇ ਫਿਰ ਆਪਾਂ ਐਡਜਸਟ ਕਰ ਲੈਣੇ ਆ ਜਿਹੜੇ ਨਵੇਂ ਬੱਚੇ ਨੇ ਨਾ ਉਹ ਸੁਪਰ ਇਡੀਅਟ ਪਤਾ ਨਹੀਂ ਕੀ ਗੋਸ਼ ਕਹਿੰਦੇ ਨੇ ਜਦੋਂ ਉਹਨਾਂ ਨੂੰ ਦੱਸੀਦਾ ਨਾ ਕਿ ਅਸਲ 'ਚ ਨਹੀਂ ਪੁੱਤ ਆ ਇੱਥੇ ਸੀ ਟੋਵਾਂ ਦੇ ਢਾਇਆ ਕਿਨੇ ਆ ਜੇ ਉਹ ਦੱਸੀਦਾ ਅਸੀਂ ਆਪ ਹੀ ਢਾ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾਂ ਸਾਰਾ ਨਵਾਂ ਤਾਂ ਉਹਨਾਂ ਨੂੰ ਨਾ ਦੇਰੀ ਕੀ ਗੱਲ ਉਹ ਉਸ ਚੀਜ਼ ਨੂੰ ਬਾਹਰ ਤਾਂ ਲੱਕੇ ਵਿਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ ਆਹੇ ਗੱਡੀਆਂ ਵਾਸਤੇ ਦੀ ਜਾਣੀਆਂ ਦਰਖਤ ਰਊਗਾ ਇੱਥੇ ਅਸੀਂ ਆਪਦੀਆਂ ਹਿਸਟੋਰੀਕਲ ਜਗ੍ਹਾ ਚੱਕਦੇ ਆਂ ਸੋ ਕਿਰਪਾ ਕਰੋ ਜਿਵੇਂ ਲੱਖੇ ਨੇ ਪਹਿਲਾਂ ਅਪੀਲ ਕੀਤੀ ਬਖਸ਼ੋ ਪ੍ਰਾਤਨ ਚੀਜ਼ਾਂ ਨੂੰ